ਨਿਆਣੇ ਨੂੰ ਤੁੱਕਾ ਮਾਰ ਰਹੀ ਆ, ਹੁਣ ਨਹੀਂ ਹਿੱਲਦੇ ਘੰਟਾ ਹੈ। ਘੜੀ ਕੁ ਹਾਲੇ ਮੇਰੇ ਕੋਲ ਵੀ ਟਾਈਮ ਹੈ, ਸਬਜ਼ੀ ਬਣਾਉਣ 'ਚ ਤੇ ਟਾਈਮ ਪਿਆ। ਚੱਲ ਮਣਾ, ਮੈਂ ਵੀ ਥੋੜਾ ਜਿਹਾ ਫੋਨ ਵੇਖ ਹੀ ਲਵਾਂ। ਆ ਅਸੀਂ ਨਹੀਂ ਵੇਖ ਸਕਦੇ, ਐਵੇਂ ਥੋੜੀ ਦੁਨੀਆ ਤੋਂ ਤੁਰ ਜਾਣਾ। ਲੈ ਨੀ, ਮੇਰੀ ਫੇਵਰੇਟ ਵਲੌਗਰ ਦਾ ਵਲੌਗ ਪੈ ਗਿਆ। ਵੇਖਾਂ, ਨਿਆਣੇ ਨੂੰ ਨਾ ਪਤਾ ਲੱਗ ਜੇ ਕਿਤੇ। ਚੁਰ ਚੁਰੀ ਵੇਖਨੀ, ਚੁਰ ਚੁਰੀ ਹੁਣੇ ਭੱਜੇ ਹੋਣਾ ਉਹਨਾਂ ਨੇ ਤੇ। ਹਾਂ ਹੈ ਨੀ, ਨਾ ਰੋ ਨੀ ਭੈਣ, ਨਾ ਰੋ। ਮੈਂ ਤੇ ਆਪ ਬੜੀ ਦਿਲ ਦੀ ਕਮਜ਼ੋਰ ਆ, ਮੈਨੂੰ ਤੇ ਆਪ ਰੋਣਾ ਆ ਗਿਆ ਵੇਖ ਕੇ। ਕੁੜੀਆਂ ਕੈਨੇਡਾ ਚੱਲੀਆਂ ਨੇ ਇਹਨਾਂ ਦੀਆਂ, ਰੋ ਰੋ ਖੱਪ ਚੱਲੀ ਵਿਚਾਰੀ। ਦੱਸ ਹੋਰ ਕੁੜੀਆਂ ਨੂੰ ਕਿਤੇ ਘੱਲਣਾ ਸੌਖਾ ਹੈ? ਹੈਂ? ਨਾ ਰੋ, ਨਾ ਰੋ ਮੇਰੀ ਭੈਣ, ਮੈਂ ਤੈਨੂੰ ਕਮੈਂਟ ਕਰਾਂਗੀ ਸੋਹਣੇ ਸੋਹਣੇ, ਨਾਲ ਹਾਰਟ ਵੀ ਭੇਜ ਦਾਂਗੀ।
One hour later.
ਵੇ ਹੋਣਿਓ, ਵੇ ਹੋਣਿਓ, ਵੇ ਹੋਣਿਓ, ਦੋ ਭੂਤਾਂ ਵਾਂਗੂ ਆ ਕੇ ਚੰਬੜ ਗਏ ਨੇ, ਪਤਾ ਹੀ ਨਹੀਂ ਲੱਗਿਆ ਹੈ। ਮੈਂ ਕਿਹਾ ਚੁੱਭਦਾ ਕੀ ਪਿਆ ਇੱਥੇ, ਕਿਵੇਂ ਚੰਬੜ ਜਾਂਦੇ ਨੇ ਚੁੰਬਕ ਵਾਂਗੂ। ਮੈਂ ਤੁਹਾਨੂੰ ਪੜ੍ਹਨ ਲਈ ਕਹਿ ਕੇ ਆਈ ਸਾਂ ਨਾ, ਜਾ ਭੱਜ ਇੱਥੋਂ, ਜਾ।